ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਸ਼ਕਤੀ ਦੇ ਨਾਲ ਗਲਤ ਅੰਸਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਤਹਿਤ ਸ਼੍ਰੀ ਮੁਖਤਸਰ ਸਾਹਿਬ ਪੁਲਿਸ ਵੱਲੋਂ ਹਨੀ trap ਰਾਹੀਂ ਲੋਕਾਂ ਤੋਂ ਪੈਸੇ ਵਸੂਲ ਰਹੇ ਇੱਕ ਗੈਂਗ ਦਾ ਪਰਦਾਫਾਸ਼ ਕਰਕੇ 8 ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ 6 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਹਨਾਂ ਦੇ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ। ਇਸ ਬਾਰੇ ਇਸ ਬਾਰੇ ਗੱਲਬਾਤ ਕਰਦੇ ਆਂ ਡੀਐਸਪੀ ਰਮਨਪ੍ਰੀਤ ਸਿੰਘ ਨੇ ਦੱਸਿਆ ਕਿ ਹਜੇ ਇਹਨਾਂ ਦੀ ਹੋਰ ਜਿਹੜੀ ਜਾਣਕਾਰੀ ਹੈ ਹੋਰ ਇਹਨਾਂ ਦੇ ਬਾਰੇ ਜਿਹੜੀ ਇਕੱਠੀ ਕੀਤੀ ਜਾ ਰਹੀ ਹੈ ਆਓ ਆਪਾਂ ਗੱਲਬਾਤ ਕਰਦੇ ਆਂ ਡੀਐਸਪੀ ਰਮਨਪ੍ਰੀਤ ਸਿੰਘ ਗਿੱਲਜੀ ਦੇ ਨਾਲ ਬਿਲਕੁਲ ਜੀ ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪਿਛਲੇ ਜੇ ਦਿਨਾਂ ਦੇ ਵਿੱਚ ਸਾਨੂੰ ਕੰਪਲੇਂਟਸ ਵੀ ਰੈਗੂਲਰ ਮਿਲ ਰਹੀਆਂ ਸੀ ਤੇ ਇੱਕ ਕੰਪਲੇਨੈਂਟ ਸੀ ਗੁਰਪ੍ਰੀਤ ਸਿੰਘ ਉਹਦੇ ਵੱਲੋਂ ਕੰਪਲੇਨਟ ਕੀਤੀ ਗਈ ਕਿ ਇੱਕ ਹਨੀ ਟ੍ਰੈਪ ਲਾ ਕੇ ਸਦਰ ਮੁਕਸਰ ਦੇ ਏਰੀਆ ਦੇ ਵਿੱਚ ਕੁਝ ਲੋਕ ਜਿਹੜੇ ਗੈਂਗ ਚਲਾ ਰਹੇ ਐ ਤੇ ਪੋਲੇ-ਪਾਲੇ ਲੋਕਾਂ ਤੋਂ ਵਸੂਲੀ ਕਰ ਰਹੇ ਐ ਸੋ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਉਹਨਾਂ ਦੇ ਵੱਲੋਂ ਸਾਨੂੰ ਜਿਹੜੀ ਸੁਪਰਵਾਈਜ਼ਨ ਦਿੱਤੀ ਗਈ ਤੇ ਉਹਦੇ ਵਿੱਚ ਤਹਿਤ ਸੀਆਈਏ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਵਿੱਚ ਪੂਰਾ ਜਿਹੜਾ ਗੈਂਗ ਹੈ ਉਹਨੂੰ ਬਰਸਟ ਕੀਤਾ ਗਿਆ ਤੇ ਉਹਦੇ 8 ਮੈਂਬਰਸ ਦੇ ਖਿਲਾਫ ਪਰਚਾ ਦੇ ਕੇ ਤੇ ਅਸੀਂ 6 ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ ਦੇਖੋ ਜੀ ਇਹਦੇ ਵਿੱਚ ਕੋਈ ਮਤਲਬ ਜਿਹੜਾ ਮੋਡਸ ਆਫ ਅਪ੍ਰੈਂਡੀ ਸੀ ਉਹ ਸਿੰਗਲ ਨਹੀਂ ਸੀ ਬਟ ਡਿਫਰੈਂਟ ਜਿਵੇਂ ਕਿਸੇ ਦੇ ਵਿੱਚ ਥਰੂ ਫੋਨ ਦੇ ਵਿੱਚ ਵਿਕਟਿਮ ਨੂੰ ਇਹਨਾਂ ਨੇ ਫਸਾ ਲਿਆ ਜਾਂ ਕਿਸੇ ਦੇ ਵਿੱਚ ਕੀ ਹੈ ਡਾਇਰੈਕਟਲੀ ਅਪਰੋਚ ਕਰਕੇ ਫਸਾ ਲਿਆ ਤੇ ਜਿਹੜੇ ਇਹਦੇ ਗੈਂਗ ਮੈਂਬਰ ਸੀਗੇ ਕੁਝ ਕੁ ਬੰਦਿਆਂ ਨੂੰ ਉਹ ਵੀ ਵਿਕਟਿਮਾਈਜ਼ ਬਣਾਉਂਦੇ ਸੀਗੇ ਇਸ ਤਰ੍ਹਾਂ ਹਲੀ ਟ੍ਰੈਪ ਕਰਕੇ ਉਹ ਬੰਦਿਆਂ ਨੂੰ ਲੈ ਕੇ ਆਉਂਦੇ ਸੀ ਉਸ ਤੋਂ ਬਾਅਦ ਕੀ ਹੈ ਉਹਨਾਂ ਦੀ ਇਤਰਾਜ਼ਯੋਗ ਵੀਡੀਓਜ਼ ਜਾਂ ਫੋਟੋਜ਼ ਲੈ ਲਈ ਜਾਂਦੀ ਸੀ ਉਸੇ ਬੇਸਿਸ ਤੇ ਫਿਰ ਲਗਾਤਾਰ ਬਲੈਕਮੇਲ ਕੀਤਾ ਜਾਂਦਾ ਸੀ ਜੋ ਵੀ ਮੰਨੀ ਐਕਸਟਰਾਰਟ ਕੀਤੀ ਗਈ ਕਿਸੇ ਤੋਂ ਹਜ਼ਾਰਾਂ ਦੇ ਵਿੱਚ ਹੈ ਕਿਸੇ ਤੋਂ ਵੱਡੇ ਅਮਾਉਂਟਸ ਦੇ ਵਿੱਚ ਵੀ ਐਕਸਟਰਾਰਟ ਕੀਤੀ ਗਈ ਹੈ ਮੰਨੀ ਕੀ ਸਰ ਜੀ ਸਾਰੇ ਕ੍ਰਿਮੀਨਲਸ ਦੇ ਵਿੱਚ ਤਾਂ ਮੁਕਦਮੇ ਦਰਜ ਨਹੀਂ ਹੈ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇੱਕ ਦੋਸ਼ੀ ਹਰਜਿੰਦਰ ਸਿੰਘ ਇਹਦੇ ਖਿਲਾਫ ਦੋ ਮੁਕਦਮੇ ਦਰਜ ਹੈ ਔਰ ਇੱਕ ਗੋਰਾ ਸਿੰਘ ਉਹਦੇ ਖਿਲਾਫ ਮੁਕਦਮਾ ਦਰਜ ਹੈ ਔਰ ਇੱਕ ਇਹਦੇ ਵਿੱਚ ਸੰਦੀਪ ਕੌਰ ਸੀ ਇਹਦੇ ਤੇ ਦੋ ਮੁਕਦਮੇ ਦਰਜ ਹੈ ਔਰ ਇੱਕ ਮੁਕਦਮੇ ਦੇ ਵਿੱਚ ਆਲਰੇਡੀ ਪੀਓਵੀ ਡਿਕਲੇਅਰਡ ਸੀਗੀ ਦੇਖੋ ਜੀ ਜੀ ਫਿਲਹਾਲ ਪ੍ਰਾਇਮਾਫਿਸਾਈ ਜੋ ਹੈ ਤਿੰਨ ਲੇਡੀਆਂ ਦਾ ਨਾਮ ਸਾਹਮਣੇ ਆਇਆ ਤੇ ਪੰਜ ਜੈਂਟਸ ਦਾ ਔਰ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਅੱਗੇ ਲਿੰਕੇजेस ਜਿਹੜੀਆਂ ਜੁੜਦੀਆਂ ਉਹ ਕਿੰਨੇ ਕੁ ਮੈਂਬਰਸ ਨਿਕਲ ਕੇ ਆਉਂਦੇ ਆ ਜੀ